ਜੇ ਮੈਂ ਤੁਹਾਨੂੰ ਕਹਾਂ ਭਾਰਤ ਦੇ ਵਿੱਚ ਅੱਧਾ ਮੁਲਕ ਇਹਦੀ ਕਮੀ ਨਾਲ ਜੂਝ ਰਿਹਾ।
ਅੱਛਾ, B12 ਦੀ?
B12 ਦੀ।
ਫਿਰ ਇਹਦੇ ਲੱਛਣ?
ਦੇਖੋ, ਜਿਵੇਂ ਮੇਰੀਆਂ ਹੱਥ ਨੇ ਸੁੰਨ ਹੋਣਾ, ਜਿਵੇਂ ਕੀੜੀਆਂ ਜਿਹੀਆਂ ਚੱਲਦੀਆਂ ਨੇ, ਥਕਾਵਟ ਬਹੁਤ ਮਹਿਸੂਸ ਹੁੰਦੀ ਹੈ, ਬੰਦਾ ਥੱਕਿਆ ਰਹਿੰਦਾ ਵੀ ਯਾਰ ਸੋ ਜਾ ਮੈਂ ਪੈ ਜਾ।
ਸੋਰਸਿਸ ਕੀ ਨੇ?
ਸੋਰਸਿਸ ਇਹਦਾ ਜ਼ਿਆਦਾ ਨਾਨ ਵੈਜ ਆ। ਮਹੀਨਾ 2 ਮਹੀਨੇ ਲੈਣਾ ਕੋਈ ਗਲਤ ਨਹੀਂ ਹੈਗਾ, ਪਰ ਉਹ ਤੋਂ ਜ਼ਿਆਦਾ ਸਮਾਂ ਲੌਂਗ ਲਾਈਫ ਲੈਣਾ ਬਹੁਤ ਗਲਤ ਸਿੱਧ ਹੋ ਜਾਂਦਾ। ਇਹ ਜਿਹੜਾ ਆਪਾਂ ਨੇ ਸ਼ੇਕ ਦੱਸਤਾ, ਇਹ ਲੈਣਾ ਸ਼ੁਰੂ ਕਰਤਾ, ਨਾਲ B12 ਦਾ ਕੋਈ ਵੀ ਸਪਲੀਮੈਂਟ ਲੈ ਲਿਆ ਤੁਸੀਂ ਨੇ, ਹਨਾ, ਤਾਂ ਉਹਦੇ ਨਾਲ ਪੂਰਾ ਹੋ ਜਾਊਗਾ। ਫਿਰ ਤੁਸੀਂ 20 ਕੁ ਦਿਨ ਬਾਅਦ ਉਹ ਕੈਪਸੂਲ ਛੱਡ ਦਿਓ।
ਜੀ, ਜਿਹੜੇ ਅੱਜ ਕੱਲ੍ਹ ਨਾ ਚੱਲਦੇ ਨੇ, ਕਾਫੀ ਪ੍ਰਚਲਨ ਆ ਇਸ ਚੀਜ਼ ਦਾ ਕਿ ਜਿਹੜੇ ਵਿਟਾਮਿਨਸ ਲੋਕ ਲੈਂਦੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਮਿੱਤਰ ਜਾਂ ਇੱਧਰ ਬਜ਼ੁਰਗ ਰਹਿੰਦੇ ਨੇ, ਉਹਨਾਂ ਦੇ ਬੱਚੇ ਬਾਹਰ ਰਹਿੰਦੇ ਨੇ, ਉਹ ਤਾਂ ਖਾਸ ਕਰਕੇ ਵੱਡੇ ਵੱਡੇ ਡੱਬੇ ਉਹਨਾਂ ਲਈ ਲੈ ਕੇ ਆਉਂਦੇ ਨੇ, ਜੇ ਫਲਾਣਾ ਵਿਟਾਮਿਨ ਆ, ਇਹ ਫਲਾਣਾ ਆ, ਇਹ ਲੈਣਾ ਆ। ਕੀ ਇਹ ਬਹੁਤ ਜ਼ਰੂਰੀ ਨੇ ਜਾਂ ਇਹਨਾਂ ਬਿਨਾਂ ਚੱਲ ਸਕਦਾ ਕੰਮ, ਜਾਂ ਇਹ ਕਿਸੇ ਤਰ੍ਹਾਂ ਲਈ ਖਤਰਨਾਕ ਤਾਂ ਨਹੀਂ ਸਾਡੇ ਸਰੀਰ ਲਈ?
ਦੇਖੋ, ਸਾਡੇ ਅੰਦਰ ਬਹੁਤ ਵਿਟਾਮਿਨਸ ਦੀ ਕਮੀ ਹੋ ਜਾਂਦੀ ਆ। ਵਿਟਾਮਿਨ D3 ਹੈ, ਵਿਟਾਮਿਨ A ਹੈ, ਵਿਟਾਮਿਨ K ਹੈ, vitamin B12 ਆ। ਹਾਂ, ਦੇਖੋ, B12 ਆ ਜਿਹੜਾ।
ਅੱਛਾ, B।
ਜੇ ਮੈਂ ਤੁਹਾਨੂੰ ਕਹਾਂ ਭਾਰਤ ਦੇ ਵਿੱਚ ਅੱਧਾ ਮੁਲਕ ਇਹਦੀ ਕਮੀ ਨਾਲ ਜੂਝ ਰਿਹਾ।
ਅੱਛਾ, B12 ਦੀ?
B12 ਦੀ।
ਅੱਛਾ ਜੀ।
ਜੇ ਆਪਾਂ ਆਮ ਐਵਰੇਜ ਕੱਢਾਂਗੇ ਨਾ, WHO ਤੋਂ ਪੁੱਛਾਂਗੇ ਵੀ ਕੀ ਰੇਸ਼ੋ ਆ ਜਿਹੜੇ ਲੋਕ B12 ਦੀ ਡੈਫੀਸ਼ੀਐਂਸੀ ਨਾਲ ਜੂਝ ਰਹੇ ਨੇ, ਤਾਂ ਉੱਥੇ ਆਉਂਦੀ ਹੈ ਇੱਕ ਰੇਸ਼ੋ 47 ਦੇ ਨੀਅਰ ਅਬਾਊਟ।
ਅੱਛਾ, 47%।
ਹਾਂਜੀ।
It means 50% ਦੇ ਅੱਧੇ ਲੋਕ ਹੋ ਗਏ ਜਿਹੜੀ ਤੁਸੀਂ ਗੱਲ ਕਹਿ
ਅੱਧੇ ਮੈਂ ਉਹੀ ਅੱਧਾ ਮੁਲਕ ਤੁਹਾਨੂੰ ਦੱਸੇ ਰਿਹਾ।
ਤੇ ਵੈਦ ਜੀ, ਫਿਰ ਜਿਵੇਂ ਤੁਸੀਂ B12 ਦੀ ਗੱਲ ਕੀਤੀ ਆ, ਫਿਰ ਇਹਦੇ ਲੱਛਣ ਦੱਸੋਗੇ?
ਜੀ, ਹਾਂ, ਇਹਦੇ ਮੈਂ ਲੱਛਣ ਦੱਸਦਾ
ਵੀ ਕੀ ਮਤਲਬ ਬੰਦਾ ਘਰੇ ਬੈਠਾ ਸਮਝ ਸਕੇ ਆਪਣੀ ਬਾਡੀ ਤੋਂ, ਆਪਣੇ ਐਨਾਲਾਈਜ਼ ਕਰਕੇ ਆਪਣੀ ਬਾਡੀ ਦਾ ਵੀ ਮੈਨੂੰ ਆਹ ਪ੍ਰੋਬਲਮਸ ਆ ਰਹੀਆਂ ਨੇ ਤਾਂ ਮੈਨੂੰ B12 ਦੀ ਕਮੀ ਹੋ ਸਕਦੀ ਹੈ।
ਹਾਂ। ਦੇਖੋ, ਇਹਦੇ ਸਿੱਧੇ ਸਿੱਧੇ ਜਿਹੇ ਸਿੰਪਟਮ ਨੇ ਨਾ ਜਿਹੜੇ ਨਰਵਸ ਸਿਸਟਮ ਨੂੰ ਥੋੜ੍ਹਾ ਪ੍ਰਭਾਵਿਤ ਰੱਖਦੇ ਨੇ। ਨਿਊਰੋਲੋਜੀ ਸਿਸਟਮੈਟਿਕਲੀ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ, ਦੇਖੋ, ਜਿਵੇਂ ਮੇਰੀਆਂ ਹੱਥ ਨੇ ਸੁੰਨ ਹੋਣਾ, ਜਿਵੇਂ ਕੀੜੀਆਂ ਜਿਹੀਆਂ ਚੱਲਦੀਆਂ ਨੇ, ਸੌਂ ਨਹੀਂ ਜਾਂਦੇ ਕਈ ਵਾਰ ਆਪਾਂ ਪੈਰ ਰੱਖਿਆ ਥੋੜ੍ਹੀ ਦੇਰ ਸੌਂ ਗਿਆ, ਕੀੜੀਆਂ ਜਿਹੀਆਂ ਚੱਲਣ ਲੱਗ ਗਈਆਂ।
ਅੱਛਾ, ਮਰੀਜ਼ ਨੂੰ ਇੱਦਾਂ ਦੇ ਲੱਛਣ।
ਇੱਦਾਂ ਲੱਗਦਾ ਪੈਰਾਂ 'ਚ, ਹੱਥਾਂ 'ਚ ਕਈ ਵਾਰ ਇੱਦਾਂ ਲੱਗਦਾ ਆ।
ਅੱਛਾ, ਮਰੀਜ਼ ਨੂੰ ਇਦਾਂ ਦੇ ਲੱਛਣ ਸਾਹਮਣੇ ਆਉਂਦੇ ਨੇ।
ਥਕਾਵਟ ਬਹੁਤ ਮਹਿਸੂਸ ਹੁੰਦੀ ਆ, ਬੰਦਾ ਥੱਕਿਆ ਰਹਿੰਦਾ ਵੀ ਯਾਰ ਸੋ ਜਾ ਮੈਂ ਪੈ ਜਾ। ਜਦੋਂ ਸਵੇਰੇ ਉੱਠਦਾ ਤਾਂ ਉਹਨੂੰ ਲੱਗਦਾ ਵੀ ਜਿਵੇਂ ਕੁੱਟਿਆ ਹੁੰਦਾ ਕਿਸੇ ਨੇ ਸਰੀਰ। ਕੰਮ ਕਰਨ ਨੀਂਦ ਹੁੰਦੀ ਆ, ਡਿਸਟਰਬ ਰਹਿੰਦੀ ਹੈ ਨੀਂਦ, ਕਿਉਂਕਿ ਥੋੜ੍ਹਾ ਜਿਹਾ ਨਰਵਸ ਸਿਸਟਮ ਆ, ਨਿਊਰੋ ਸਿਸਟਮ ਆ, ਉਹ ਪ੍ਰਭਾਵਿਤ ਹੋ ਜਾਂਦਾ ਇਹਦੇ ਨਾਲ।
ਅੱਛਾ, ਨੀਂਦ ਪੂਰੀ ਹੋ ਜਾਂਦੀ ਹੈ ਇਹਦੇ 'ਚ? ਅੱਛਾ, B12 ਦੀ ਕਮੀ।
ਉਹਨੂੰ B12 ਦੀ ਕਮੀ ਨਾਲ ਤਾਂ ਬੰਦੇ ਨੂੰ ਲੱਗੂਗਾ ਮੈਂ ਯਾਰ ਥੱਕਿਆ ਹੋਇਆ ਬਹੁਤ ਆ, ਸਵੇਰੇ ਉੱਠੂਗਾ ਜਾਂ ਕੰਮ ਤੇ ਜਾਊਗਾ ਉਬਾਸੀਆਂ ਆਈ ਜਾਣਗੀਆਂ, ਕੰਮ ਨੂੰ ਰੂਹ ਨਹੀਂ ਕਰਦੀ, ਸਿਰ ਭਾਰੀ ਜਿਹਾ ਰਹਿੰਦਾ। ਮਤਲਬ ਜਿੰਨੀਆਂ ਵੀ ਆਪਾਂ ਕਹਿ ਦਈਏ ਕਮਜ਼ੋਰੀ ਦੇ ਲੱਛਣ ਨੇ ਜਿਹੜੇ, ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਰਹਿੰਦੇ ਨੇ ਇਹਦੇ।
ਅੱਛਾ, ਕੋਈ ਚਮੜੀ ਤੇ ਵੀ ਇਹਦੇ ਲੱਛਣ ਆਉਂਦੇ ਨੇ?
ਹਾਂ, ਚਮੜੀ ਤੇ ਚਮੜੀ ਥੋੜੀ ਆਪਾਂ ਨੂੰ ਲੱਗਦੀ ਜਿਵੇਂ ਖੁਸ਼ਕ ਹੁੰਦੀ ਹੈ, ਕਿਉਂਕਿ ਅੰਦਰ ਸਾਡੇ ਅੰਦਰ ਜਿਹੜੀਆਂ ਰਗਾਂ ਨੇ, ਨਸਾਂ ਨੇ, ਨਰਵਸ ਸਿਸਟਮ ਆ, ਉਹਦੇ 'ਚ ਬਲੱਡ ਦਾ ਫਲੋ ਘਟਣਾ ਸ਼ੁਰੂ ਹੋ ਜਾਂਦਾ, ਉਹਨਾਂ ਦੀ ਸਪੀਡ ਸਲੋ ਹੋ ਜਾਂਦੀ ਹੈ, ਤਾਂ ਸਾਨੂੰ ਫਿਰ ਚਮੜੀ ਵੀ ਪ੍ਰਭਾਵਿਤ ਹੋਈ ਲੱਗਦੀ ਆ।
ਹੂੰ ਹੂੰ ਹੂੰ
ਤਾਂ ਇਹਦੇ ਨਾਲ ਹੌਲੀ ਹੌਲੀ ਹੁੰਦਾ ਕੀ ਆ, ਸਾਡੀ ਪਿੱਤ ਵਧਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜਾ ਨਵਾਂ ਖੂਨ ਦਾ ਸੰਚਾਰ ਆ ਉਹ ਹੋਣਾ ਘਟ ਜਾਂਦਾ, ਤੇ ਜਿਹੜੇ ਪੁਰਾਣੇ ਸੈੱਲਸ ਨੇ ਸਾਡੇ ਉਹ ਜਦੋਂ ਫਿਰ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ, ਜਿਹਨੂੰ B12 ਦੀ ਡੈਫੀਸ਼ੀਐਂਸੀ ਹੈ ਨਾ, ਉਹ ਤਾਂ ਥੋੜਾ ਬਿਲੀਰੂਬਿਨ ਹਾਇਰ ਸਾਈਡ ਹੋ ਜਾਊਗਾ। ਹਾਂ, ਇਹ ਆਯੁਰਵੇਦ ਦੱਸ ਰਿਹਾ ਵੀ ਉਹ ਪਿੱਤ ਪ੍ਰਕਿਰਤੀ 'ਚ ਜਾਣ ਲੱਗ ਜੂਗਾ ਵਿਅਕਤੀ, ਉਹਦਾ ਜਿਹੜੀ ਕਾਇਆ, ਸਰੀਰ ਦੀ ਰੂਹ ਆ, ਉਹ ਥੋੜਾ ਪੀਲੇ ਸਾਈਡ ਤੇ ਰਹੂਗੀ, ਬਲੱਤਣ ਤੇ ਰਹੂਗੀ। ਕਈ ਵਾਰ HB ਪੂਰਾ ਹੁੰਦਾ 13 14, ਸਕਿਨ ਪੀਲੀ ਹੋਊਗੀ। ਅੱਖਾਂ ਦਾ ਰੰਗ ਪੀਲਾ ਹੋ।
ਅੱਛਾ, HB ਨਹੀਂ ਘਟਦਾ ਪਰ
ਨਹੀਂ, HB ਘਟ ਜਾਂਦਾ, ਮਤਲਬ ਬਹੁਤਾਤ ਕੇਸਾਂ ਦੇ ਵਿੱਚ ਇਦਾਂ ਹੁੰਦਾ, ਇਹ ਨਹੀਂ ਹੈ ਜ਼ਰੂਰੀ। B12 ਨਾਲ ਦੇਖੋ ਨਵੇਂ ਖੂਨ ਦਾ ਸੰਚਾਰਨ ਆ ਜਿਹੜਾ, ਉਹਦੀ ਸਪੀਡ ਸਲੋ ਹੋ ਜਾਂਦੀ ਆ, ਘਟਦਾ ਜ਼ਰੂਰ ਆ, ਪਰ ਕਈ ਵਾਰ ਹੁੰਦਾ ਬਹੁਤ ਸਾਰੇ ਕੇਸਾਂ ਦੇ ਵਿੱਚ B12 ਜਦੋਂ ਘਟ ਗਿਆ, ਪਿੱਤ ਵੱਧ ਜਾਂਦੀ ਆ ਅੰਦਰ, ਤਾਂ ਕਾਇਆ ਪੀਲੀ ਹੋਣੀ ਸ਼ੁਰੂ, ਰੰਗ ਪੀਲਾ ਪੀਲਾ ਜਿਹਾ ਲੱਗੂਗਾ। ਉਹਨੂੰ ਕਈ ਲੋਕ ਟੋਕਦੇ ਨੇ, ਜਿਹੜੇ ਥੋੜੇ ਜਾਣਕਾਰ ਨੇ ਜਾਂ ਘਰ ਦੇ ਨੇ, ਵੀ ਤੇਰਾ ਰੰਗ ਪੀਲਾ ਜਿਹਾ ਹੋਈ ਜਾਂਦਾ, ਅੱਖਾਂ ਤੇਰੀਆਂ ਪੀਲੀਆਂ ਜਿਹੀਆਂ ਲੱਗਦੀਆਂ ਨੇ। ਫਿਰ ਉਹ ਅਗਲਾ ਪੀਲੀਆ ਚੈੱਕ ਕਰਾਉਂਦਾ, ਬਿਲੀਰੂਬਿਨ ਮਤਲਬ ਥੋੜਾ ਹਾਇਰ ਸਾਈਡ ਹੁੰਦਾ, ਜੌਂਡਿਸ ਨਹੀਂ ਹੋਇਆ ਹੁੰਦਾ, ਤਾਂ ਉਹ ਉੱਥੇ ਮਤਲਬ ਆ ਵੀ ਪਿੱਤ ਵੱਧ ਗਈ। ਇਹ ਵੀ ਇੱਕ ਬਹੁਤ ਮੇਨ ਲੱਛਣ ਆ ਇਹਦਾ, ਜੇ ਆਪਾਂ ਦੇਖੀਏ ਨਾ ਥੋੜਾ ਸੂਖਸ਼ਮ ਦ੍ਰਿਸ਼ਟੀ ਨਾਲ ਤਾਂ ਪਤਾ ਲੱਗਦਾ।
ਇਹ ਸ਼ੁਰੂਆਤੀ ਦੌਰ 'ਚ ਆ ਜਾਂਦਾ ਇਹ ਲੱਛਣ?
ਨਹੀਂ, ਸ਼ੁਰੂਆਤੀ ਦੌਰ 'ਚ ਨਹੀਂ, ਇਹ ਜੇ ਆਪਾਂ ਨੂੰ ਮਤਲਬ ਸਾਲੋਂ ਸਾਲ ਜਾਂ ਆਮ ਤੌਰ ਤੇ 40 ਪਲੱਸ ਦੇ ਲੋਕਾਂ ਨੂੰ ਇਹ ਆਉਂਦਾ ਆ, ਕਾਇਆ ਪੀਲੀ ਹੋਣਾ ਜਿਹੜਾ, ਕਿਉਂਕਿ ਦੇਖੋ ਸਾਡੇ ਖਾਦ ਪਦਾਰਥਾਂ ਚੋਂ ਸਾਨੂੰ ਮਿਲਣਾ ਇਹ।
ਇਹਦੀ ਹਾਂ ਸੋਰਸਿਸ ਕੀ ਨੇ?
ਸੋਰਸਿਸ ਇਹਦਾ ਜ਼ਿਆਦਾ ਨਾਨ ਵੈਜ ਆ।
ਅੱਛਾ, ਨਾਨ
ਜੇ ਆਪਾਂ ਊਂ ਆਮ ਦੇਖਦੇ ਹਾਂ, ਜਲਦੀ ਜਿਹੜਾ ਅਡਾਪਟ ਕਰਨਾ ਹੋਵੇ, ਹਰੀਆਂ ਚੀਜ਼ਾਂ 'ਚ ਵੀ ਆ, ਪਰ ਜਿਹੜੇ ਹੁਣ ਲੋਕ ਵੈਜੀਟੇਰੀਅਨ ਨੇ ਉਹਨਾਂ ਲਈ ਤਾਂ ਆਯੁਰਵੇਦ ਬਹੁਤ ਕਮਾਲ ਦੀ ਚੀਜ਼ ਆ, ਬਹੁਤ ਚੀਜ਼ਾਂ ਨੇ ਆਯੁਰਵੇਦ ਦੇ ਵਿੱਚ।
ਚਲੋ ਆਪਾਂ ਤਾਂ ਇਹ ਆ ਗੱਲ ਵੈਜ ਵੀ ਦੋਵੇਂ ਲੋਕਾਂ ਲਈ ਦੱਸਣਾ ਚਾਹੀਦਾ ਆ, ਜਿਹੜੇ ਨਾਨ ਵੈਜੀਟੇਰੀਅਨ ਵੀ ਨੇ ਤੇ ਜਿਹੜੇ ਵੈਜੀਟੇਰੀਅਨ ਨੇ।
ਜੀ ਜੀ ਦੇਖੋ, ਜਿਹੜਾ ਤਾਂ ਨਾਨ ਵੈਜੀਟੇਰੀਅਨਸ ਨੇ ਉਹਨਾਂ ਲਈ ਤਾਂ ਜਿਵੇਂ 2 ਤੋਂ 3 ਐਗ ਨੇ ਜਿਹੜੇ daily per day, boiled egg,
Boiled egg,
ਉਹ ਸਫੀਸ਼ੀਐਂਟ ਨੇ।
ਅੱਛਾ, ਉਹ ਜਰਦੀ ਕੱਢਣੀ ਇਹਦੇ ਚ?
ਨਹੀਂ, ਜਰਦੀ ਨਹੀਂ ਕੱਢਣੀ, ਵਿਦ ਜਰਦੀ ਜਿਹੜਾ ਯੈਲੋ ਪਾਰਟ ਆ ਉਹ ਨਾਲ ਹੀ ਖਾਣਾ। ਫਿਰ ਉਹਨੇ B12 ਦੀ ਕਮੀ ਨੂੰ ਪੂਰਾ ਕਰਨਾ ਹੈ। ਤੇ ਪਰ ਹੁਣ ਹੁੰਦੀ ਕੀ ਆ ਸਮੱਸਿਆ, ਕਈਆਂ ਦਾ ਯੂਰਿਕ ਐਸਿਡ ਵਧਿਆ ਹੋਇਆ, ਕਿਸੇ ਦਾ ਕੁਛ ਆ, ਤਾਂ ਉਹ ਫਿਰ ਪ੍ਰੋਟੀਨ ਉੱਦਾਂ ਲੈਂਦੇ ਨੇ ਤਾਂ ਉਹ ਪ੍ਰੋਬਲਮ ਕ੍ਰੀਏਟ ਹੁੰਦੀ ਆ। ਫਿਰ ਪਿੱਤ ਵਧੀ ਵੀ ਹੁੰਦੀ ਆ। ਦੇਖੋ ਆਯੁਰਵੇਦ ਬੜੀ ਸੂਖਸ਼ਮ ਦ੍ਰਿਸ਼ਟੀ ਨਾਲ ਦੇਖਦਾ ਵੀ ਆਹ ਚੀਜ਼ ਹੈਗੀ ਆ, ਇਹਨੂੰ ਪੂਰਤੀ ਕਰਦੇ ਕਰਦੇ ਕਿਤੇ ਅਸੀਂ ਜੇ ਹੁਣ ਬਿਲੀਰੂਬਿਨ ਵੱਧ ਗਿਆ, it means ਕੀ ਹੈ, ਜੌਂਡਿਸ ਵੱਲ ਨੂੰ ਜਾ ਰਿਹਾ ਰੋਗੀ, ਨਾਲ B12 ਦੀ ਕਮੀ ਆ। ਅਸੀਂ ਐਗ ਖਵਾ ਕੇ ਉਹਨੂੰ 2-3 ਐਗ ਰੋਜ਼ ਦਵਾਂਗੇ, B12 ਤਾਂ ਪੂਰਾ ਕਰ ਲਾਂਗੇ, ਪਰ ਬਿਲੀਰੂਬਿਨ ਵਧਾ ਲਾਂਗੇ, ਪਿੱਤ ਵਧਾ ਲਾਂਗੇ। ਦੇਖੋ ਇਹ ਕਿੰਨਾ, ਦੇਖੋ ਕੁਦਰਤ ਨੇ ਕਿੱਡਾ ਵੱਡਾ, ਜਿਹੜੇ ਸ਼ਾਕਾਹਾਰੀ ਲੋਕ ਨੇ ਉਹਨਾਂ ਲਈ ਕਿੱਡਾ ਵੱਡਾ ਇਹ ਸਿਸਟਮ ਆ। ਜਾਂ ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਨਾਨ ਵੈਜ ਤੋਂ ਹੀ ਪੂਰਾ ਕਰਨਾ ਆ, ਉਹਨਾਂ ਨੂੰ ਇੱਕ ਇਹ ਸਮਝਣ ਵਾਲੀ ਵੀ ਗੱਲ ਆ, ਹੈਨਾ। ਫਿਰ ਦੂਜਾ ਮੱਛੀ 'ਚ ਵੀ ਹੁੰਦਾ ਆ ਇਹ।
ਅੱਛਾ, B12 ਮੱਛੀ ਤੋਂ ਵੀ ਮਿਲਦਾ?
ਮੱਛੀ ਤੋਂ ਵੀ ਮਿਲਦਾ ਸਾਨੂੰ, ਜਾਂ ਜਿਹੜੇ ਚਿਕਨ ਖਾਂਦੇ ਨੇ ਉਹਨਾਂ ਤੋਂ ਵੀ ਮਿਲਦਾ ਉਹਨਾਂ ਨੂੰ। ਮਿਲਦਾ ਹੈਗਾ ਆ। ਪਰ ਅਸੀਂ ਬਿਲੀਰੂਬਿਨ ਦਾ ਵੀ ਧਿਆਨ ਰੱਖਣਾ, ਸਾਡੇ ਗੱਟ ਸਿਸਟਮ ਦਾ ਵੀ ਧਿਆਨ ਰੱਖਣਾ, ਦਾ ਵੀ ਧਿਆਨ ਰੱਖਣਾ
ਕਹਿਣ ਦਾ ਭਾਵ ਆ ਤੁਹਾਡਾ ਵੀ ਜੇ B12 ਦੀ ਡੈਫੀਸ਼ੀਐਂਸੀ ਹੈ, ਕਮੀ ਹੋਈ ਵੀ ਹੈ ਬਾਡੀ ਦੇ ਵਿੱਚ ਤੇ ਨਾਲ ਉਹਦਾ ਬਿਲੀਰੂਬਿਨ ਲੋ ਅਪਰ ਸਾਈਡ ਜਾ ਰਿਹਾ, ਫਿਰ ਉਹਨੂੰ ਨਾਨ ਵੈਜ 'ਚ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ, ਗੁਰੇਜ਼ ਕਰ ਲੈਣਾ ਚਾਹੀਦਾ।
ਫਿਰ ਐਗ ਵੀ ਉਹਨੂੰ ਮਨਾ ਕਰਨਾ ਚਾਹੀਦਾ?
ਮੈਂ ਤਾਂ ਕਹੂੰਗਾ ਮਨਾ, ਕਿਉਂਕਿ ਪਿੱਤ ਅੰਡੇ ਨੂੰ ਆਮ ਹੀ ਪਤਾ ਸਭ ਨੂੰ ਵੀ ਗਰਮ ਹੁੰਦਾ, ਤੇ ਬਿਲੀਰੂਬਿਨ ਕੀ ਆ, ਪੀਤ ਆ, ਉਹਦਾ ਰੰਗ ਵੀ ਪੀਲਾ ਆ। ਤਾਂ ਫਿਰ ਕੀ ਹੋਊਗਾ, ਜੇ ਅਸੀਂ ਉਹ ਚੋਂ ਜਰਦੀ ਕੱਢ ਦਾਂਗੇ ਤਾਂ ਉਹਨੇ B12 ਨਹੀਂ ਦੇਣਾ ਸਾਨੂੰ ਐਗ ਨੇ। ਜੇ ਅਸੀਂ ਜਰਦੀ ਖਾਂਦੇ ਹਾਂ ਨਾਲ ਤਾਂ ਸਾਡਾ ਬਿਲੀਰੂਬਿਨ ਆ ਜਿਹੜਾ ਹਾਇਰ ਸਾਈਡ ਜਾਊਗਾ, ਵਧੂਗਾ ਉਹ, ਤਾਂ ਹੋ ਸਕਦਾ ਅਸੀਂ ਪੀਲੀਆ ਹੋ ਜਾਵੇ ਸਾਨੂੰ, ਜਾਂ ਲਿਵਰ ਫੈਟੀ ਹੋ ਜਾਵੇ, ਜਾਂ ਸਾਡੇ SGOT ਜਾਂ SGPT disturb ਹੋ ਜਾਣ।
ਅੱਛਾ, ਪਰ ਜਿਨ੍ਹਾਂ ਦਾ B12 deficiency ਆ ਪਰ ਉਹਨਾਂ ਨੂੰ LFT ਚ ਜਾਂ ਬਿਲੀਰੂਬਿਨ ਦੀ ਕੋਈ ਪ੍ਰੋਬਲਮ ਨਹੀਂ, ਉਹ ਤਾਂ ਐਗ ਖਾਣ, ਉਹਨਾਂ ਲਈ ਉਹ ਖਾ ਸਕਦੇ।
ਉਹ ਖਾਣ, ਡੇਲੀ ਖਾਣ, ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਅਤੇ ਦੇਖੋ ਆਪਾਂ ਆਯੁਰਵੇਦ ਕੀ ਧਿਆਨ ਰੱਖਦਾ ਵੀ ਅਸੀਂ ਆਹ ਚੀਜ਼ ਨੂੰ ਸੁਧਾਰ ਕਰ ਰਹੇ ਹਾਂ, ਇਹ ਦੋਸ਼ ਨੂੰ ਸੁਧਾਰ ਕਰ ਰਹੇ ਹਾਂ, ਦੂਜਾ ਤਾਂ ਨਹੀਂ ਪਨਪ ਜੂਗਾ। ਤਾਂ ਮੈਂ ਉਹ ਪ੍ਰੀਵੈਂਸ਼ਨ ਲਈ ਦੱਸਿਆ ਆ।
ਫਿਰ ਹੁਣ ਸ਼ਾਕਾਹਾਰੀਆਂ ਲਈ ਵੀ ਦੱਸਣਾ
ਸ਼ਾਕਾਹਾਰੀਆਂ ਲਈ ਮੈਂ ਇੱਕ ਸ਼ੇਕ ਦੱਸਦਾ।
ਅੱਛਾ, ਉਹ ਇੱਕੋ ਸ਼ੇਕ ਨਾਲ ਪੂਰਾ ਹੋ ਜਾਊਗਾ?
ਹਾਂ, ਜੇ ਬੰਦਾ ਉਹਨੂੰ ਮਹੀਨਾ 2 ਮਹੀਨੇ ਲਗਾਤਾਰ ਲਊਗਾ, ਜਾਂ ਮੈਂ ਤਾਂ ਸੋਚਦਾ ਰੂਟੀਨ 'ਚ ਲੈਂਦੇ ਰਹਿਣਾ ਚਾਹੀਦਾ, ਮੌਸਮ ਦੇ ਅਕੋਰਡਿੰਗ ਉਹਨੂੰ ਥੋੜਾ ਬਹੁਤਾ ਚੇਂਜ ਕਰਕੇ ਉਹ ਅਸੀਂ ਲੈਂਦੇ ਰਹੀਏ, ਤਾਂ ਮੇਰਾ ਖਿਆਲ ਆ ਵੀ ਬਹੁਤ ਹੀ ਵਧੀਆ ਸ਼ੇਕ ਹੈ।
ਫਿਰ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਉਹ ਦੱਸੋ ਜਿਹੜਾ ਸਾਰੇ ਮੌਸਮਾਂ 'ਚ ਕਾਮਨ ਜਿਹਾ ਹੀ ਲਿਆ ਜਾ ਸਕੇ, ਕਿਉਂਕਿ ਚੇਂਜਸ ਆਮ ਲੋਕਾਂ ਨੂੰ ਨਹੀਂ ਪਤਾ ਲੱਗਦੀਆਂ, ਕਿਉਂਕਿ ਉਹ ਚੇਂਜਸ ਕਰਦੇ ਕਰਦੇ ਵਿਗਾੜ ਨਾ ਕਿਸੇ ਤਰ੍ਹਾਂ ਦਾ ਕਰ ਲੈਣ। ਤੁਸੀਂ ਉਦਾਂ ਦਾ ਕੋਈ ਕਾਮਨ ਸ਼ੇਕ।
ਦੇਖੋ ਇਹ ਸ਼ੇਕ ਆ, ਸਰਦੀਆਂ 'ਚ ਗਰਮ ਕਰਕੇ ਪੀ ਲੈਣਾ, ਗਰਮੀਆਂ 'ਚ ਠੰਡਾ ਕਰਕੇ ਪੀ ਲੈਣਾ। ਸ਼ੇਕ ਸੇਮ ਹੀ ਰਹੂਗਾ।
ਠੀਕ ਹੈ।
ਇਹਦੇ 'ਚ ਦੇਖੋ ਆਪਾਂ ਨੂੰ ਇੱਕ ਗਲਾਸ ਚਾਹੀਦਾ ਦੁੱਧ ਦਾ।
ਹਾਂ
ਜੀ, ਦੁੱਧ ਦਾ ਇੱਕ ਗਲਾਸ ਚਾਹੀਦਾ ਆ। ਉਹਦੇ 'ਚ 5 ਬਾਦਾਮ ਦੀਆਂ ਗਿਰੀਆਂ ਰਾਤ ਨੂੰ ਭਿਉਂ ਦੇਣੀਆਂ ਨੇ, ਸਵੇਰੇ ਛਿੱਲ ਕੇ ਉਹ ਯੂਜ਼ ਕਰਨੀਆਂ ਨੇ। ਥੋੜਾ ਜਿਹਾ ਕੇਸਰ ਲੈ ਲੈਣਾ।
ਕੇਸਰ ਕਿੰਨਾ ਕੁ?
ਬਸ ਇੱਕ ਉਹਦੀ ਇੱਕ ਤੁਰੀ ਜੀ ਲੈ ਲੈਣੀ ਹੈ ਕੇਸਰ ਦੀ, ਇੱਕ ਪਿੰਚ।
ਜੀ।
ਕੇਸਰ ਲੈ ਲੈਣਾ ਆਪਾਂ ਨੇ, ਇੱਕ ਇਹਦੇ ਵਿੱਚ ਅੰਜੀਰ ਪਾਉਣੀ ਆ, ਬਹੁਤ ਵਧੀਆ ਸੋਰਸ ਆ।
ਅੱਛਾ, ਅੰਜੀਰ B12 ਦਾ ਸੋਰਸ ਅੱਛਾ ਹੈ।
ਹਾਂ, ਜਿਹੜੀ ਸਭ ਤੋਂ ਵੱਡੀ ਔਸ਼ਧੀ ਆ ਇਹਦੇ ਵਿੱਚ ਪੈਣੀ ਆ। ਤੁਸੀਂ ਸਤਾਵਰ ਲਿਆਉਣੀ ਆ, ਸਤਾਵਰ ਦਾ ਪਾਊਡਰ ਬਣਾ ਕੇ ਰੱਖ ਲੈਣਾ, ਉਹਦਾ ਅੱਧਾ ਚਮਚ ਇਸ ਸ਼ੇਕ ਦੇ ਵਿੱਚ ਪਾ ਲੈਣਾ। ਤੁਹਾਨੂੰ B12 ਦੀ ਕਮੀ ਨਹੀਂ ਆਊਗੀ। ਜੇ ਗਰਮੀਆਂ ਨੇ, ਇਹਨੂੰ ਤੁਸੀਂ ਸ਼ੇਕ ਨੂੰ ਬਣਾਓ, ਥੋੜੀ ਬਰਫ਼ ਵੀ ਪਾ ਸਕਦੇ ਹੋ ਹਲਕੀ ਜਿਹੀ, ਜਾਂ ਇਹਨੂੰ ਫਰਿੱਜ 'ਚ ਰੱਖ ਕੇ ਠੰਡਾ ਕਰ ਸਕਦੇ ਹੋ। ਉਹ ਪੀ ਲੈਣਾ ਤੁਸੀਂ ਨੇ, ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ।
ਅੱਛਾ, B12 ਦੀ ਕਮੀ ਇਹਦੇ ਨਾਲ ਦੂਰ ਹੋ
B12 ਦੀ ਕਮੀ ਲਈ ਸ਼ਤਾਵਰੀ ਆ ਜਿਹੜੀ, ਬਹੁਤ ਹੀ ਲਾਜਵਾਬ ਨਤੀਜੇ ਸਾਡੇ ਸਾਹਮਣੇ ਆਉਂਦੇ ਨੇ। ਅਸੀਂ ਇਕੱਲੀ ਸ਼ਤਾਵਰ ਨਾਲ ਵੀ ਠੀਕ ਕਰ ਲੈਂਦੇ ਹਾਂ।
ਅੱਛਾ, B12।
B12।
ਇਹ
ਸ਼ਤਾਵਰ ਤੇ ਮਿਸ਼ਰੀ ਦਾ ਯੋਗ ਵੀ ਆਪਾਂ ਬਣਾ ਕੇ ਰੱਖ ਸਕਦੇ ਹਾਂ। 100 ਗ੍ਰਾਮ ਸ਼ਤਾਵਰੀ, 100 ਗ੍ਰਾਮ ਮਿਸ਼ਰੀ, ਦੋਨਾਂ ਦਾ ਪਾਊਡਰ ਬਣਾ ਕੇ ਬਿਲਕੁਲ ਰੱਖ ਲਓ। ਜਿਹੜੇ ਸ਼ੇਕ ਨਹੀਂ ਪੀਣਾ ਚਾਹੁੰਦੇ, ਉਹ ਇਹਦਾ ਇੱਕ ਚਮਚ ਛੋਟਾ ਲੈਂਦੇ ਰਹਿਣ। ਬਹੁਤ ਲਾਜਵਾਬ ਆ, ਬਹੁਤ ਲਾਜਵਾਬ।
ਦੁੱਧ ਨਾਲ ਲੈਣ?
ਦੁੱਧ ਨਾਲ ਲੈ ਸਕਦੇ।
ਤੇ ਇਹ ਤਾਂ ਹੋ ਗਿਆ, ਤੁਸੀਂ ਸ਼ੇਕ ਦੱਸਤਾ, ਤੁਸੀਂ ਐਗ ਬਾਰੇ ਦੱਸਤਾ, ਤੁਸੀਂ ਨਾਨ ਵੈਜ ਫਿਸ਼ ਬਾਰੇ ਦੱਸਤਾ ਕਿ ਇਹ ਖਾ ਸਕਦੇ ਨੇ ਤੇ B12 ਪੂਰਾ ਹੋ ਸਕਦਾ। ਪਰ ਜਿਹੜਾ ਈਜ਼ੀ ਵੇ ਲੋਕਾਂ ਨੂੰ ਲੱਗਦਾ ਕਿ B12 ਦੇ ਕੈਪਸੂਲ ਲਿਆਂਦੇ, ਜੈਲੀ ਕੈਪਸੂਲ ਜਾਂ ਅੱਜ ਕੱਲ ਆਉਂਦੇ ਨੇ ਬਹੁਤ ਤਰ੍ਹਾਂ ਦੇ, ਉਹ ਕਿਉਂ ਨਹੀਂ ਲੈਣੇ ਚਾਹੀਦੇ, ਇਹ ਵੀ ਦੱਸ ਦਿਓ।
ਹਾਂ, ਬਹੁਤ ਦੇਖੋ, ਉਹ ਸਾਨੂੰ ਜੇ ਕਿਤੇ ਬਹੁਤ ਜ਼ਿਆਦਾ ਕਮੀ ਆ ਤਾਂ ਥੋੜੀ ਦੇਰ ਲਈ ਮੈਂ ਤਾਂ ਕਹਿਣਾ ਹੁੰਦਾ ਵੀ ਲੈ ਲਓ, 10-20 ਦਿਨ, ਇੱਕ ਮਹੀਨੇ ਲਈ ਲੈ ਲਓ, ਪਰ ਬਹੁਤ ਲੰਬਾ ਸਮਾਂ ਸਾਨੂੰ ਨਹੀਂ ਲੈਣੇ ਚਾਹੀਦੇ।
ਉਹਦਾ ਕਾਰਨ ਕੀ ਆ?
ਉਹਦਾ ਕਾਰਨ ਆ ਫਿਰ ਬਾਡੀ ਦੇ ਵਿੱਚ ਜਦੋਂ ਅਸੀਂ ਜੋ ਨੈਚੁਰਲ ਸੋਰਸ, ਦੇਖੋ ਬਾਡੀ ਦੀ ਇੱਕ ਕੀ ਚੀਜ਼ ਆ, ਸਾਡਾ ਜਿਹੜਾ ਪੰਜ ਭੌਤਿਕ ਸਰੀਰ ਆ, ਇਹਨੇ ਜੋ ਅੰਦਰ ਘਟਦਾ, ਪਰਮਾਤਮਾ ਨੇ ਅੰਦਰ ਕੰਪਿਊਟਰਾਈਜ਼ਡ ਸਿਸਟਮ ਇਦਾਂ ਵੱਡਾ ਲਾਇਆ ਹੋਇਆ ਵੀ ਜੋ ਚੀਜ਼ ਇਹਦੇ ਵਿੱਚ ਘਟਦੀ ਆ ਤਾਂ ਅੰਦਰੋਂ ਹੀ ਪੂਰਾ ਕਰਦੀ ਆ। ਜੋ ਅਸੀਂ ਖਾਂਦੇ ਹਾਂ, ਹਾਂ, ਪ੍ਰੋਡਕਸ਼ਨ ਹੁੰਦੀ ਆ।
ਨੈਚੁਰਲ ਪ੍ਰੋਡਕਸ਼ਨ ਹੁੰਦੀ।
ਤੇ ਦੂਜਾ ਇਹਦਾ ਸੁਭਾਅ ਆ ਜਿਹੜਾ, ਜਿਹੜੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ, ਕਿਉਂਕਿ ਆਟੋ ਸਿਸਟਮ ਆ ਇਹਦੇ ਅੰਦਰ ਲੱਗਿਆ ਹੋਇਆ, ਜੋ ਤੁਸੀਂ ਬਾਹਰੋਂ ਦੇਣਾ ਸ਼ੁਰੂ ਕਰ ਦਿੰਦੇ ਹੋ, ਅੰਦਰੋਂ ਉਹ ਬਣਨਾ ਘਟ ਜਾਂਦਾ, ਇਹਦੀਆਂ ਖਾਸ ਉਦਾਹਰਨਾਂ ਮੈਂ ਤੁਹਾਨੂੰ ਦੱਸਦਾ।
ਬਣਨਾ ਖਤਮ ਹੋ ਜਾਂਦਾ, ਬੰਦ ਹੋ।
ਜਿਵੇਂ ਹੁਣ ਬੱਚੇ ਨੇ ਜਿਹੜੇ, ਤੁਸੀਂ ਸਰਦੀਆਂ 'ਚ ਦੇਖਿਆ ਹੋਣਾ, ਦਸੰਬਰ 'ਚ ਵੀ ਜਿਹੜੇ ਕਾਗਜ਼ ਚੁਗਦੇ ਫਿਰਦੇ ਹੁੰਦੇ ਨੇ, ਉਹਨਾਂ ਦੀ ਇਮਿਊਨਿਟੀ ਉਸ ਲੈਵਲ ਤੇ ਚਲੀ ਜਾਂਦੀ ਹੈ ਵੀ ਉਹ ਨੰਗੇ ਪੈਰ ਵੀ ਫਿਰਦੇ, ਮੈਂ ਆਪਣੀਆਂ ਅੱਖਾਂ ਨਾਲ ਦੇਖੇ ਨੇ। ਨਾ ਉਹਨਾਂ ਨੂੰ ਸਰਦੀ ਹੁੰਦੀ ਆ, ਨਾ ਜ਼ੁਕਾਮ ਹੁੰਦਾ, ਨਾ ਕੋਈ ਹੋਰ ਚੀਜ਼ ਹੁੰਦਾ, ਕਿਉਂਕਿ ਉਹ ਪ੍ਰੋਟੈਕਸ਼ਨ ਉਹ ਸਰੀਰ ਕਰਨ ਲੱਗ ਗਿਆ ਉਹਨਾਂ ਦੀ। ਤੁਸੀਂ ਆਮ ਜਿਹੜੇ ਘਰਾਂ 'ਚ ਬੱਚੇ ਨੇ, ਜਿਹੜੇ ਰਜਦੇ ਪੁੱਜਦੇ ਲੋਕ ਨੇ, ਜਾਂ ਆਮ ਵੀ ਜਿਹੜੇ ਲੋਅਰ ਮਿਡਲ ਕਲਾਸ ਵੀ ਅੱਜ ਕੱਲ੍ਹ ਹੈਗੀ ਆ, ਬੱਚਿਆਂ ਦਾ ਬਹੁਤ ਧਿਆਨ ਰੱਖਿਆ ਜਾਂਦਾ, ਤਾਂ ਅਸੀਂ ਪ੍ਰੋਟੈਕਸ਼ਨ ਦੇਣੀ ਸ਼ੁਰੂ ਕਰਤੀ। ਉਹਨੂੰ ਤੁਸੀਂ ਮਾੜਾ ਜਿਹਾ ਬੱਚੇ ਨੂੰ ਬਾਹਰ ਭੇਜ ਕੇ ਦੇਖ ਲਿਓ, ਬਿਮਾਰ ਹੋ ਜਾਊਗਾ।
ਹਾਂ, ਇਹ ਹੁੰਦਾ। ਜਿੰਨਾ ਬੱਚੇ ਨੂੰ ਪ੍ਰੋਟੈਕਟ ਕਰਦੇ ਹਾਂ ਅਸੀਂ, ਮੌਸਮ ਤੋਂ ਪ੍ਰੋਟੈਕਟ ਕਰਦੇ ਹਾਂ, ਜਾਂ ਅਸੀਂ ਸੋਚਦੇ ਹਾਂ ਨੰਗੇ ਪੈਰੀ ਨਾ ਚੱਲੇ, ਮਿੱਟੀ ਵੱਲ ਨਾ ਜਾਵੇ, ਜਦੋਂ ਬੱਚੇ ਕਿਤੇ ਨਾ ਕਿਤੇ ਮੌਕਾ ਬਣਦਾ ਜਾਂਦੇ ਨੇ ਬਾਹਰ ਜਾਂ ਮਿੱਟੀ 'ਚ ਖੇਲਦੇ ਨੇ, ਉਹ ਬਿਮਾਰ ਹੁੰਦੇ ਨੇ।
ਜਾਂਦੇ ਨੇ ਤਾਂ ਅਸੀਂ ਹਾਈਜੈਨਿਕ ਫੂਡ ਦੇਣਾ ਸ਼ੁਰੂ ਕਰ ਦਿੰਦੇ ਹਾਂ ਬੱਚਿਆਂ ਨੂੰ ਬਹੁਤ ਜ਼ਿਆਦਾ। ਮੈਂ ਇਹ ਨਹੀਂ ਕਹਿੰਦਾ ਵੀ ਅਨਹਾਈਜੈਨਿਕ ਖਵਾਉਣਾ ਆ ਅਸੀਂ ਨੇ, ਪਰ ਜਦੋਂ ਅਸੀਂ ਸੋਚਦੇ ਹਾਂ ਵੀ ਯਾਰ ਤੂੰ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਹੈ ਨਾ, ਬਾਹਰ ਜਾ ਕੇ ਨਹੀਂ ਖਾਣਾ, ਇੱਦਾਂ ਖਾਣਾ। ਹੁਣ ਪਹਿਲਾਂ ਤੁਸੀਂ ਦੇਖਿਆ ਹੋਣਾ ਬੱਚੇ ਕਿਵੇਂ ਖਾਂਦੇ ਪੀਂਦੇ ਫਿਰੀ ਜਾਂਦੇ ਸੀਗੇ ਆਮ ਘਰਾਂ 'ਚ, ਪਿੰਡਾਂ 'ਚ, ਇੱਕ ਦੂਜੇ ਦੇ ਘਰ ਵੀ ਚਲੇ ਜਾਂਦੇ ਸੀਗੇ। ਮਤਲਬ ਉਹ ਚੀਜ਼ ਆ। ਸੋ ਇਸ ਕਰਕੇ ਜਦੋਂ ਅਸੀਂ ਮਲਟੀਵਿਟਾਮਿਨ ਬਾਡੀ ਨੂੰ ਦੇਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇੱਕ ਖਾਸ ਪ੍ਰੋਟੈਕਸ਼ਨ 'ਚ ਅਸੀਂ ਲੈ ਆਉਂਦੇ ਹਾਂ। ਦੇਖੋ, ਮਾੜਾ ਨਹੀਂ ਹੈਗਾ ਜਦੋਂ ਸਾਡੀ ਬਹੁਤ ਲੋਅਰ ਸਾਈਡ ਚਲਾ ਗਿਆ B12, ਉਹਦੇ ਨਾਲ ਕਮੀਆਂ ਬਹੁਤ ਹੁੰਦੀਆਂ ਨੇ, ਸਾਨੂੰ ਥਕਾਵਟ ਬਹੁਤ ਰਹਿੰਦੀ ਆ, ਸਾਰੇ ਜਿਹੜੇ ਮੈਂ ਲੱਛਣ ਪਹਿਲਾਂ ਦੱਸੇ ਨੇ ਤੁਹਾਨੂੰ।
ਸਿੰਪਟਮ ਦੱਸੇ ਨੇ।
ਤਾਂ ਫਿਰ ਮਹੀਨਾ 2 ਮਹੀਨੇ ਲੈਣਾ ਕੋਈ ਗਲਤ ਨਹੀਂ ਹੈਗਾ, ਪਰ ਉਹ ਤੋਂ ਜ਼ਿਆਦਾ ਸਮਾਂ ਲੌਂਗ ਲਾਈਫ ਲੈਣਾ ਬਹੁਤ ਗਲਤ ਸਿੱਧ ਹੋ ਜਾਂਦਾ ਹੈ।
ਅੱਛਾ, ਜਿਵੇਂ B12 ਲੈ ਰਿਹਾ ਕੋਈ ਸੋਰਸ ਆਫ ਕੈਪਸੂਲ ਜਾਂ ਜੋ ਵੀ ਕਿਤੋਂ ਵੀ ਲੈ ਰਿਹਾ, ਤੇ ਨਾਲ ਨਾਲ ਜਿਹੜਾ ਤੁਸੀਂ ਸ਼ੇਕ ਦੱਸਿਆ ਉਹ ਵੀ ਲਿਆ ਜਾ ਸਕਦਾ?
ਉਹ ਵੀ ਲਿਆ ਜਾ ਸਕਦਾ ਬਿਲਕੁਲ। ਫਿਰ ਤਾਂ ਦੇਖੋ, ਤੁਸੀਂ ਨਾਲ ਇਹ ਜਿਹੜਾ ਆਪਾਂ ਨੇ ਸ਼ੇਕ ਦੱਸਤਾ ਇਹ ਲੈਣਾ ਸ਼ੁਰੂ ਕਰਤਾ, ਨਾਲ B12 ਦਾ ਕੋਈ ਵੀ ਸਪਲੀਮੈਂਟ ਲੈ ਲਿਆ ਤੁਸੀਂ ਨੇ, ਹੈਨਾ, ਤਾਂ ਉਹਦੇ ਨਾਲ ਉਹ ਪੂਰਾ ਹੋ ਜਾਊਗਾ। ਫਿਰ ਤੁਸੀਂ 20 ਕੁ ਦਿਨ ਬਾਅਦ ਉਹ ਕੈਪਸੂਲ ਛੱਡ ਦਿਓ, ਫਿਰ ਤਾਂ ਇਹ ਨਹੀਂ ਕਵਰ ਅਪ ਸ਼ੁਰੂ ਕਰ ਦੇਣਾ।
ਅੱਛਾ, ਫਿਰ ਤਾਂ 10-15 ਦਿਨ, 20 ਦਿਨ ਲੈ ਲੈਣਾ ਚਾਹੀਦਾ।
20-25।
ਮੇਰਾ ਖਿਆਲ ਆ ਵੀ ਇਹ ਚੰਗੀ ਜਾਣਕਾਰੀ ਹੋਊਗੀ B12 ਦੇ ਬਾਰੇ ਲੋਕ ਇਸ ਤੋਂ ਫਾਇਦਾ ਲੈਣਗੇ। ਆਪਾਂ ਅੱਗੇ ਵੀ ਲਈਏ।
ਜੀ।
ਧੰਨਵਾਦ।
Vaid Shiv Kumar Sood, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।